ਜਿੰਨਾ ਵੱਡਾ ਬੰਦੇ ਨੂੰ ਸੁੱਖ ਚਾਹੀਦਾ ਹੈ, ਓਨਾ ਵੱਡਾ ਹੀ ਦੁੱਖ ਦੇ ਰਾਹ ਦੇ ਵਿੱਚੋਂ ਦੀ ਹੋ ਕੇ ਉਹਨੂੰ ਗੁਜ਼ਰਨਾ ਪਏਗਾ। ਜਿੰਨੀ ਵੱਡੀ ਮੰਜ਼ਿਲ ਹੋਵੇ, ਮਿਹਨਤ ਓਨੀ ਵੱਡੀ ਲੱਗਦੀ ਹੈ। ਜਿੰਨਾ ਵੱਡਾ ਅਹੁਦਾ ਹੋਵੇ, ਪੜ੍ਹਾਈ ਓਨੀ ਸਖਤ ਕਰਨੀ ਪੈਂਦੀ ਹੈ। ਰਾਤ ਨੂੰ ਵੀ ਦਿਨ ਦੇ ਬਰਾਬਰ ਜਾਣ ਕੇ ਮਗਜ਼ਮਾਰੀ ਕਿਤਾਬਾਂ ਦੇ ਨਾਲ ਕਰਨੀ ਪੈਂਦੀ ਹੈ। ਅਗਰ ਕਿਸੇ ਨੇ ਤੁਰ ਕੇ 10-20 ਕਦਮ, ਮੀਲ, 2 ਮੀਲ ਦੂਰ ਜਾਣਾ ਹੋਵੇ, ਆਰਾਮ ਦੇ ਨਾਲ ਪੱਕੀ ਰੋਡ ਏ, ਸਾਫ਼ ਰੋਡ ਏ ਜਾਂ ਕੱਚੀ ਰੋਡ ਏ, ਜਾ ਸਕਦਾ। ਅਗਰ ਕਿਸੇ ਨੇ ਹਿਮਾਲਿਆ ਦੀ ਚੋਟੀ ਦੇ ਉੱਤੇ ਜਾ ਕੇ ਝੰਡਾ ਝੁਲਾਉਣਾ ਹੈ ਤੇ ਉੱਥੇ ਪਹੁੰਚਣਾ ਇੰਨਾ ਆਰਾਮ ਦੇ ਨਾਲ ਨਹੀਂ ਜਾਇਆ ਜਾ ਸਕਦਾ। ਹੈਲਪਰ ਵੀ ਚਾਹੀਦਾ ਹੈ, ਮਦਦਗਾਰ ਵੀ ਚਾਹੀਦਾ ਹੈ, ਟ੍ਰੇਨਰ ਵੀ ਚਾਹੀਦਾ ਹੈ। ਵਾਰ-ਵਾਰ ਡਿੱਗੋਗੇ, ਵਾਰ-ਵਾਰ ਲੁੜਕੋਗੇ, ਵਾਰ-ਵਾਰ ਹੱਡੀ ਪਸਲੀ ਟੁੱਟਣ ਦਾ ਡਰ ਬਣਿਆ ਰਹੇਗਾ, ਤਾਂ ਕਿਧਰੇ ਜਾ ਕੇ ਤੁਹਾਨੂੰ ਮੰਜ਼ਿਲ ਮਿਲੇਗੀ। ਇੰਨੀ ਜਲਦੀ ਉਹ ਮੰਜ਼ਿਲ ਮਿਲਣ ਵਾਲੀ ਨਹੀਂ। ਉਹਦਾ ਕਾਰਨ ਹੈ, ਔਰ ਕਾਰਨ ਇਹ ਹੈ ਕਿ ਮੰਜ਼ਿਲ ਮਹਾਨ ਹੈ, ਮਿਹਨਤ ਮਹਾਨ ਦੇ ਵਿੱਚੋਂ ਦੀ ਗੁਜ਼ਰਨਾ ਪਏਗਾ। ਤਰੱਕੀ ਦਾ ਰਾਹ, ਸਿਆਣਿਆਂ ਦੀ ਕਹਾਵਤ ਏ ਵੀ ਤਰੱਕੀ ਦਾ ਜਿਹੜਾ ਰਾਹ ਹੈ ਨਾ, ਉਹ ਦੁੱਖਾਂ ਦੇ ਜੰਗਲ ਦੇ ਵਿੱਚੋਂ ਦੀ ਹੋ ਕੇ ਨਿਕਲਦਾ ਹੈ। ਔਰ ਵਾਕਈ ਸਹੀ, ਕਦੇ-ਕਦੇ ਰਾਤਾਂ ਜਾਗਣੀਆਂ ਪੈਂਦੀਆਂ ਨੇ, ਕਦੇ-ਕਦੇ ਠੰਡੀ ਖਾਣੀ ਪੈਂਦੀ ਏ, ਕਦੀ-ਕਦੀ ਲੇਟ ਖਾਣੀ ਪੈਂਦੀ ਏ, ਕਦੇ-ਕਦੇ ਕਈ ਕਿਸਮ ਦੇ ਦੁੱਖ ਤਕਲੀਫ ਸਹਿਣ ਕਰਨੇ ਪੈਂਦੇ ਨੇ। ਕੰਡੇ ਹੀ ਨੇ ਸਾਰੇ, ਹੋਰ ਕੀ ਹੈ। ਇਹਨਾਂ ਦੇ ਵਿੱਚੋਂ ਦੀ ਗੁਜ਼ਰਦਿਆਂ ਗੁਜ਼ਰਦਿਆਂ, ਮੁਸ਼ੱਕਤ ਦੇ ਦੌਰ ਦੇ ਵਿੱਚੋਂ ਦੀ ਗੁਜ਼ਰਦਿਆਂ ਗੁਜ਼ਰਦਿਆਂ ਤਾਂ ਕਿਧਰੇ ਜਾ ਕੇ ਉਹਨੂੰ ਨਸੀਬ ਹੁੰਦਾ ਹੈ ਜਿਹਨੂੰ ਆਪਾਂ ਕਹਿੰਦੇ ਆਂ ਸਕਸੈਸ, ਜਿਹਨੂੰ ਆਪਾਂ ਕਹਿੰਦੇ ਆਂ ਕਾਮਯਾਬੀ। ਇਵੇਂ ਵੀ ਸਿਆਣਿਆਂ ਦੀ ਕਹਾਵਤ ਏ ਵੀ ਸੁੱਖ ਦਾ ਘਰ ਪਹਾੜੀ ਦੇ ਵਿੱਚੋਂ ਦੀ ਹੋ ਕੇ ਗੁਜ਼ਰਦਾ ਹੈ। ਵੀ ਜਿਹੜਾ ਸੁੱਖ ਦਾ ਘਰ ਹੈ ਨਾ, ਉਹ ਪਹਾੜੀ ਦੀ ਚੋਟੀ ਤੇ ਹੈ। ਹੁਣ ਏਦਾਂ ਨਹੀਂ ਹੈ ਕਿ ਸੱਚਮੁੱਚ ਹੀ ਲੱਭਣ ਵਾਸਤੇ ਤੁਰ ਪਓ ਦੇਹਰਾਦੂਨ ਦੀਆਂ ਵੈਲੀਆਂ ਦੇ ਅੰਦਰ, ਹਿਮਾਲਿਆ ਦੀ ਚੋਟੀ ਦੇ ਉੱਤੇ ਵੀ ਕਿੱਥੇ ਸੁੱਖ ਦਾ ਘਰ ਹੈ। ਇੱਕ ਕਹਾਵਤ ਹੈ ਵੀ ਸੁੱਖ ਦਾ ਘਰ ਪਹਾੜੀ ਦੀ ਚੋਟੀ ਦੇ ਉੱਤੇ ਹੈ। ਤੇ ਇਹ ਕਹਾਵਤ ਤਾਂ ਬਣਾਈ ਕਿਉਂਕਿ ਪਹਾੜੀ ਦੀ ਚੋਟੀ ਤੇ ਜਾਣ ਲੱਗਿਆਂ ਬੜੀ ਮਿਹਨਤ ਦੇ ਦੌਰ ਵਿੱਚੋਂ ਦੀ ਗੁਜ਼ਰਨਾ ਪੈਣਾ ਹੈ। ਅਗਰ ਕਿਸੇ ਨੂੰ ਫੁੱਲ ਚਾਹੀਦੇ ਨਾ, ਗੁਲਾਬ ਦੇ ਫੁੱਲ ਚਾਹੀਦੇ ਹੋਣ, ਰੋਜ਼-ਰੋਜ਼ ਉਹਨੂੰ ਮਾਲਾ ਬਣਾਉਣੀ ਹੋਵੇ, ਕਿਸੇ ਨੂੰ ਭੇਟ ਕਰਨੀ ਹੋਵੇ, ਕਿਸੇ ਦੇ ਗਲੇ ਵਿੱਚ ਹਾਰ ਬਣਾ ਕੇ ਪਾਉਣਾ ਹੋਵੇ ਜਾਂ ਆਪਣੇ ਵਾਲਾਂ ਵਿੱਚ ਸਜਾਉਣਾ ਹੋਵੇ, ਤੇ ਗੁਲਾਬ ਦੇ ਫੁੱਲ ਤੋੜਦਿਆਂ ਤੋੜਦਿਆਂ ਕਦੇ-ਕਦੇ ਕੰਡੇ ਖਾਣੇ ਹੀ ਪੈਂਦੇ ਨੇ। ਖਾਣ ਦਾ ਮਤਲਬ ਕਦੇ-ਕਦੇ ਕੰਡਿਆਂ ਦੀ ਪੀੜ ਸਹਿਣੀ ਪੈਂਦੀ ਏ। ਕੰਡੇ ਵੱਜ ਹੀ ਜਾਂਦੇ ਨੇ ਕਦੇ-ਕਦੇ, ਜਦੋਂ ਉਹ ਫੁੱਲਾਂ ਦਾ ਗਾਹਕ ਹੋਵੇ। ਜੇ ਫੁੱਲ ਚਾਹੀਦੇ ਹੀ ਨਹੀਂ ਤੇ ਫਿਰ ਕੰਡਿਆਂ ਤੋਂ ਵੀ ਬਚਾ ਰਹੇਗਾ, ਤੇ ਜੇ ਕੰਡਿਆਂ ਤੋਂ ਬਚਾ ਰਹੇਗਾ ਤੇ ਇਹ ਵੀ ਸੋਚ ਲਓ ਵੀ ਫੁੱਲਾਂ ਦੀ ਸੁਗੰਧੀ ਤੋਂ ਵੀ ਦੂਰ ਰਹੋਗੇ, ਫੁੱਲਾਂ ਦੇ ਖੇੜੇ ਤੋਂ ਵੀ ਦੂਰ ਰਹੋਗੇ।
ਜੇ ਦੁੱਧ ਚਾਹੀਦਾ ਹੈ ਤੇ ਜਿਹੜੀ ਮੱਝ ਦਾ ਦੁੱਧ ਚੋਣਾ ਹੈ, ਕਦੇ ਕਦੇ ਉਹਦੀ ਲੱਤ ਵੀ ਖਾਣੀ ਪੈਣੀ ਹੈ। ਜਿਹੜੀ ਗਾਂ ਦਾ ਦੁੱਧ ਚੋਣਾ ਹੈ, ਕਦੇ ਕਦੇ ਗਊ ਦੀ ਲੱਤ ਵੀ ਖਾਣੀ ਪੈਣੀ ਹੈ। ਤੇ ਸਿਆਣਿਆਂ ਨੇ ਫਿਰ ਇੱਕ ਕਹਾਵਤ ਨੂੰ ਜਨਮ ਦਿੱਤਾ, ਉਹ ਕਹਿੰਦੇ ਨੇ ਦੁੱਧ ਦੇਣ ਵਾਲੀ ਮੱਝ ਦੀ ਲੱਤ ਖਾਣੀ ਪੈਂਦੀ ਹੈ। ਕਦੇ ਕਦੇ ਉਹਨੇ ਪੂਛ ਹਿਲਾਈ ਤੇ ਤੁਹਾਡੇ ਕੱਪੜਿਆਂ ਦੇ ਉੱਤੇ ਗੋਹਾ ਜਾਂ ਗਊ ਮੱਝ ਦਾ ਪਿਸ਼ਾਬ, ਉਹਦੇ ਛਿੱਟੇ ਵੀ ਪੈ ਸਕਦੇ ਨੇ। ਤੁਹਾਡੀ ਜੁੱਤੀ ਵੀ ਗੋਹੇ ਦੇ ਨਾਲ ਲਿਬੜੇਗੀ, ਤੁਹਾਨੂੰ ਉਹ ਗੋਹੇ ਦੀ ਜਿਹੜੀ ਬੈਡ ਸਮੈਲ ਹੈ ਉਹ ਵੀ ਲੈਣੀ ਪਏਗੀ, ਬਦਬੂ ਤੁਹਾਨੂੰ ਆਏਗੀ। ਇਹ ਸਾਰੇ ਦੌਰ ਵਿੱਚੋਂ ਗੁਜ਼ਰ ਕੇ ਤਾਂ ਤੁਸੀਂ ਬਿਲਕੁਲ ਔਰਗੈਨਿਕ, ਬਿਲਕੁਲ ਸ਼ੁੱਧ, ਬਿਲਕੁਲ ਤਾਜ਼ਾ ਆਪਣੇ ਹੱਥਾਂ ਦੇ ਨਾਲ ਜਿਹੜਾ ਚੋਇਆ ਦੁੱਧ ਹੈ ਉਹ ਲੈ ਸਕੋਗੇ, ਵਰਨਾ ਨਹੀਂ। ਤੇ ਜੇ ਬਾਜ਼ਾਰੀ ਖਰੀਦ ਕੇ ਪੀਣਾ ਹੈ, ਨਾ ਗਊ ਦੀ ਪੂਛ ਵੱਜੇਗੀ, ਨਾ ਗੋਹੇ ਵਿੱਚ ਜਾਣ ਦੀ ਲੋੜ, ਨਾ ਬਦਬੂ ਦੀ ਲੋੜ, ਕਿਸੇ ਚੀਜ਼ ਦੀ ਲੋੜ ਨਹੀਂ। ਪਰ ਫਿਰ ਦੁੱਧ ਹੋ ਸਕਦਾ ਹੈ ਤਾਜ਼ਾ ਨਾ ਮਿਲੇ, ਹੋ ਸਕਦਾ ਹੈ ਯੂਰੀਏ ਦਾ ਬਣਿਆ ਮਿਲੇ, ਹੋ ਸਕਦਾ ਹੈ ਮਿਲਾਵਟੀ ਮਿਲੇ, ਔਰ ਜੋ ਅੱਜ ਕੱਲ੍ਹ ਬਾਜ਼ਾਰ ਦੇ ਅੰਦਰ ਆਮ ਹੀ ਚੱਲ ਹੀ ਰਿਹਾ ਹੈ। ਦੁੱਧ ਦੀ ਜਿੰਨੀ ਲਾਗਤ ਹੈ ਨਾ, ਗੱਲ ਵਿਚਕਾਰ ਆ ਗਈ, ਪ੍ਰੋਡਕਸ਼ਨ ਤੇ ਕੁਝ ਵੀ ਨਹੀਂ ਹੈ, ਪ੍ਰੋਡਕਸ਼ਨ ਤੇ ਉਹਦੇ ਬਰਾਬਰ ਬਹੁਤ ਘੱਟ ਹੈ ਤੇ ਲਾਗਤ ਬਹੁਤ ਜ਼ਿਆਦਾ ਹੈ। ਖੈਰ, ਮੈਂ ਕਿਸੇ ਵਕਤ ਇਹ ਗੱਲ ਕਰਾਂਗਾ। 600-700 ਰੁਪਈਏ ਨੂੰ ਕਿਲੋ ਘਿਓ ਮਿਲ ਜਾਂਦਾ ਹੈ ਦੇਸੀ, ਪਰ ਦੁੱਧ ਮਿਲਦਾ ਹੈ ਆਮ 80-90 ਰੁਪਈਏ ਕਿਲੋ। ਤੇ ਜੇ 1 ਕਿਲੋ ਦੁੱਧ ਦੇ ਅੰਦਰੋਂ 100 ਗ੍ਰਾਮ ਵੀ ਘਿਓ ਨਿਕਲਦਾ ਹੋਵੇ ਨਾ, ਤੇ ਤਾਂ ਵੀ ਗੱਲ ਨਹੀਂ ਬਣਦੀ, ਕਿਉਂਕਿ ਟਰਾਂਸਪੋਰਟ ਦਾ ਖਰਚਾ ਪੈਣਾ ਹੈ, ਬਾਕੀ ਦੇ ਖਰਚੇ ਪੈਣੇ ਨੇ। ਤੇ ਵੈਸੇ ਗੱਲ ਵਿਚਕਾਰ ਆ ਗਈ, ਜਿਹੜੀ ਰੇਸ਼ੋ ਹੈ ਨਾ, ਰੇਸ਼ੋ 60 ਗ੍ਰਾਮ ਘਿਓ ਦੀ ਹੈ 1 ਕਿਲੋ ਸਹੀ ਦੁੱਧ ਦੇ ਅੰਦਰੋਂ। ਤੇ ਲਓ ਸਾਹਿਬ, ਦੁੱਧ ਤੁਹਾਨੂੰ ਚਾਹੀਦਾ ਹੈ ਘੱਟ ਤੋਂ ਘੱਟ 15 ਕਿਲੋ, ਤਾਂ ਤੁਹਾਡਾ ਕਿਲੋ ਘਿਓ ਬਣਨਾ ਹੈ, ਪਰ ਤੁਹਾਨੂੰ ਮਿਲ ਰਿਹਾ 600-700 ਕਿਲੋ। ਖੈਰ, ਇਹ ਗੱਲ ਤੇ ਵਿਚਕਾਰ ਆ ਗਈ। ਗੱਲ ਮੈਂ ਕਰ ਰਿਹਾ ਸਾਂ ਵੀ ਜੇ ਦੁੱਧ ਸਹੀ ਚਾਹੀਦਾ ਹੈ ਤੇ ਗਊ ਮੱਝ ਦੀ ਲੱਤ ਖਾਣੀ ਪੈਣੀ ਹੈ। ਇੱਕ ਉਦਾਹਰਣ ਹੋਰ ਦੇ ਦਿਆਂ। ਜੇ ਕਿਧਰੇ ਤਾਜ਼ਾ ਸ਼ਹਿਦ ਚਾਹੀਦਾ ਹੋਵੇ, ਸਹੀ ਸ਼ਹਿਦ ਚਾਹੀਦਾ ਹੋਵੇ, ਸ਼ੁੱਧ ਸ਼ਹਿਦ ਚਾਹੀਦਾ ਹੋਵੇ ਛੋਟੀ ਮੱਖੀ ਜਾਂ ਵੱਡੀ ਮੱਖੀ ਦਾ, ਤੇ ਛੱਤੇ ਨੂੰ ਚੋਣਾ ਪੈਣਾ ਹੈ, ਛੱਤੇ ਵਿੱਚੋਂ ਮਿਲੇਗਾ। ਤੇ ਜਦੋਂ ਛੱਤੇ ਤੋਂ ਸਹੀ ਸ਼ੁੱਧ ਸ਼ਹਿਦ ਲੈਣ ਵਾਸਤੇ ਜਾਓਗੇ ਤੇ ਫਿਰ ਮੱਖੀਆਂ ਦੇ ਡੰਗ ਵੀ ਵੱਜਣਗੇ, ਮੱਖੀਆਂ ਹਮਲਾ ਵੀ ਕਰਨਗੀਆਂ ਤੇ ਕਈ ਮੱਖੀਆਂ ਘੇਰਾ ਪਾ ਕੇ ਹਮਲਾ ਕਰਨਗੀਆਂ, ਤੁਹਾਨੂੰ ਕਈ ਡੰਗ ਵੱਜਣਗੇ। ਤੇ ਇਹ ਵੀ ਹੈ ਵੀ ਡੂਮਣੇ ਦੀਆਂ ਪੰਜ ਸੱਤ ਮੱਖੀਆਂ ਵੱਢ ਜਾਣ ਤੇ ਕਦੇ ਕਦੇ ਬੰਦੇ ਨੂੰ ਬੁਖਾਰ ਤੱਕ ਚੜ੍ਹ ਜਾਂਦਾ ਹੈ। ਤੇ ਜਿੱਥੇ ਸੈਂਕੜੇ ਮੱਖੀਆਂ ਵੱਢਣ, ਜਾਂ ਉਹਨਾਂ ਦੇ ਡੰਗ ਮਾਰਨ ਦਾ ਖਤਰਾ ਹੋਵੇ, ਉੱਥੇ ਸ਼ਹਿਦ ਪਿਆ ਹੋਵੇ ਤੇ ਕਿੰਨੀ ਹਿੰਮਤ ਦੇ ਨਾਲ ਜਾਣਾ ਪਏਗਾ ਜਾਂ ਕਿੰਨੇ ਬਚਾਅ ਦੇ ਨਾਲ ਜਾਣਾ ਪਏਗਾ। ਖੈਰ, ਇਹ ਗੱਲ ਵੱਖਰੀ ਹੈ। ਜੇ ਪਰਿਵਾਰ ਦਾ ਮੁਖੀਆ ਬਣਨ ਦਾ ਮਾਣ ਪ੍ਰਾਪਤ ਹੋਇਆ ਹੈ, ਤੁਹਾਡੇ ਮੋਢਿਆਂ ਦੇ ਉੱਤੇ ਪਰਿਵਾਰ ਦੀ ਜ਼ਿੰਮੇਵਾਰੀ ਹੈ, ਤੇ ਫਿਰ ਪਰਿਵਾਰ ਦੀਆਂ ਮੁਸ਼ਕਲਾਂ ਘੱਟ ਤੇ ਤੁਹਾਡੀਆਂ ਮੁਸ਼ਕਲਾਂ ਜ਼ਿਆਦਾ ਹੀ ਰਹਿਣਗੀਆਂ, ਕਿਉਂਕਿ ਤੁਸੀਂ ਮੁਖੀਏ ਹੋ। ਪਰਿਵਾਰ ਦੀਆਂ ਮੁਸ਼ਕਲਾਂ, ਪਰਿਵਾਰ ਦੇ ਦੁੱਖ ਤਕਲੀਫ ਤੁਹਾਡੇ ਕੋਲ ਆਉਣਗੇ। ਜਿਹਨੇ ਉੱਠਣਾ ਹੈ, ਉਲਾਮਾ ਤੁਹਾਨੂੰ ਦੇਣਾ ਹੈ। ਧੀ ਨੇ, ਪੁੱਤ ਨੇ, ਘਰ ਵਾਲੀ ਨੇ, ਮਾਂ ਨੇ, ਭੈਣ ਨੇ, ਪਿਓ ਨੇ, ਸਭ ਨੇ। ਕਿਉਂ? ਕਿਉਂਕਿ ਤੁਸੀਂ ਮੁਖੀਏ ਜੋ ਹੋਏ। ਤੇ ਜੇ ਭਾਈ ਕੌਮ ਦਾ ਲੀਡਰ ਬਣਨ ਦਾ ਚਾਅ ਹੁੰਦਾ ਹੈ ਨਾ, ਭਾਵੇਂ ਉਹ ਧਾਰਮਿਕ ਲੀਡਰ ਹੋਵੇ ਜਾਂ ਜਥੇਦਾਰ ਹੋਵੇ ਜਾਂ ਰਾਜਨੀਤਿਕ ਲੀਡਰ ਹੋਵੇ, ਜੇ ਕੌਮ ਦੇ ਆਗੂ ਲੀਡਰ ਬਣਨ ਦਾ ਚਾਅ ਹੈ ਨਾ, ਤੇ ਫਿਰ ਗਾਲਾਂ ਵੀ ਤੁਹਾਨੂੰ ਹੀ ਮਿਲਣੀਆਂ ਨੇ, ਤਕਲੀਫਾਂ ਦਾ ਦੌਰ ਵੀ ਤੁਹਾਡੇ ਸਾਹਮਣੇ ਹੀ ਆਉਣਾ ਹੈ। ਤੁਹਾਡੀ ਜਿੰਦਾਬਾਦ ਇੱਕ ਪਾਸੇ ਹੋਣੀ ਹੈ ਤੇ ਦੂਜੇ ਪਾਸੇ ਮੁਰਦਾਬਾਦ ਵੀ ਤੁਹਾਡੀ ਹੋਣੀ, ਉਹ ਕਿਸੇ ਹੋਰ ਦੀ ਨਹੀਂ ਹੋਣੀ। ਜੇ ਜਿੰਦਾਬਾਦ ਦੇ ਹੱਕਦਾਰ ਤੁਸੀਂ ਹੋ ਤੇ ਮੁਰਦਾਬਾਦ ਦੇ ਹੱਕਦਾਰ ਵੀ ਤੁਸੀਂ ਹੋ। ਜੇ ਪ੍ਰਭੁਤਾ ਤੁਹਾਨੂੰ ਮਿਲੀ ਹੈ ਤੇ ਮੁਸ਼ਕਲਾਂ ਵੀ ਤੁਹਾਨੂੰ ਮਿਲਣਗੀਆਂ। ਜੇ ਪੈਸਾ ਵੱਧ ਤੁਹਾਨੂੰ ਮਿਲਣਾ ਹੈ ਤੇ ਕਾਰਾਂ ਗੱਡੀਆਂ ਲਗਜ਼ਰੀ ਤੁਹਾਨੂੰ ਮਿਲਣੀਆਂ ਨੇ, ਕੌਮ ਨੇ ਦੇਣੀਆਂ ਨੇ, ਤੇ ਫਿਰ ਸਾਰੀਆਂ ਤਕਲੀਫਾਂ, ਉਲਾਮੇ, ਸ਼ਿਕਵੇ, ਗਿਲੇ ਉਹ ਵੀ ਤੁਹਾਡੇ ਤੱਕ ਹੀ ਆਉਣੇ ਨੇ, ਉਹ ਦੂਜੇ ਤੱਕ ਥੋੜ੍ਹਾ ਜਾਣੇ ਨੇ। ਫਿਰ ਤੁਸੀਂ ਕਹੋ ਜੀ ਨਹੀਂ, ਇਹ ਮੇਰੀ ਜ਼ਿੰਮੇਵਾਰੀ ਨਹੀਂ, ਤੁਹਾਡੀ ਜ਼ਿੰਮੇਵਾਰੀ ਹੈ ਜਿਹੜੇ ਤੁਸੀਂ ਆਗੂ ਬਣ ਕੇ, ਲੀਡਰ ਬਣ ਕੇ, ਪੰਥਕ ਭਾਵੇਂ ਰਾਜਨੀਤਿਕ ਚੱਲ ਰਹੇ ਹੋ। ਤੋ ਖੈਰ, ਮੈਂ ਹੁਣੇ ਕਹਿ ਰਿਹਾ ਸੀ ਵੀ ਹਿਮਾਲਿਆ ਦੀ ਚੋਟੀ ਦੇ ਉੱਤੇ ਜਾਣਾ ਹੋਵੇ ਨਾ, ਤੇ ਹਿਮਾਲਿਆ ਦੀ ਠੰਡੀ ਹਵਾ ਅਗਰ ਖਾਣੀ ਹੋਵੇ, ਸ਼ੁੱਧ ਹਵਾ ਖਾਣੀ ਹੋਵੇ, ਤੇ ਚੜ੍ਹ ਕੇ ਜਾਣਾ ਬੜਾ ਮੁਸ਼ਕਲ ਹੁੰਦਾ ਹੈ। ਖਤਰਾ ਹਮੇਸ਼ਾ ਉਚਾਈ ਨੂੰ ਹੁੰਦਾ ਹੈ। ਮੈਨੂੰ ਇੱਕ ਅਦੀਬ ਦਾ ਬੋਲ ਚੇਤੇ ਆਇਆ, ਉਹ ਕਹਿੰਦਾ ਹੈ, "गिरते हैं शाहसवार ही मैदाने जंग में, वो तिफल क्या गिरे जो घुटनों के बल चले।" ਤਿਫਲ ਫਾਰਸੀ ਦੇ ਅੰਦਰ ਕਹਿੰਦੇ ਨੇ ਬੱਚੇ ਨੂੰ। ਜਿਹੜਾ ਬੱਚਾ ਪਹਿਲਾਂ ਹੀ ਗੋਡਿਆਂ ਦੇ ਭਾਰ ਚੱਲ ਰਿਹਾ ਹੈ, ਰਿੜ੍ਹ ਰਿੜ੍ਹ ਕੇ ਚੱਲ ਰਿਹਾ ਹੈ, ਉਹਦੇ ਡਿੱਗਣ ਦਾ ਖਤਰਾ ਕਿੱਥੇ ਹੈ? ਡਿੱਗੇਗਾ ਉਦੋਂ ਜਦੋਂ ਉਚਾਈ ਤੇ ਜਾਏਗਾ। ਤੁਸੀਂ ਜਿੰਨੀ ਉਚਾਈ ਤੇ ਬੈਠੇ ਹੋ, ਲੀਡਰ ਬਣ ਕੇ, ਜਥੇਦਾਰ ਬਣ ਕੇ, ਪੰਥਕ ਬਣ ਕੇ, ਰਾਜਨੀਤਿਕ ਬਣ ਕੇ, ਆਗੂ ਬਣ ਕੇ, ਚਾਹੇ ਉਹ ਪਰਿਵਾਰ ਦਾ ਮੁਖੀਆ ਹੈ, ਦੇਸ਼ ਦਾ ਮੁਖੀਆ ਹੈ, ਸਟੇਟ ਦਾ ਮੁਖੀਆ ਹੈ, ਕੌਮ ਦਾ ਮੁਖੀਆ ਹੈ, ਕਿਸੇ ਕੰਪਨੀ ਦਾ ਮੁਖੀਆ ਹੈ, ਫੈਕਟਰੀ ਦਾ ਮੁਖੀਆ ਹੈ, ਜਿੱਥੋਂ ਦਾ ਵੀ ਮੁਖੀਆ ਹੈ, ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਗਿਲੇ, ਸ਼ਿਕਵੇ, ਉਲਾਮੇ ਤੁਹਾਡੇ ਤੱਕ ਆਉਣਗੇ, ਪ੍ਰਭੁਤਾ, ਧਨ, ਸਭ ਕੁਝ ਇਹ ਵੀ ਤੁਹਾਨੂੰ ਹੀ ਮਿਲੇਗਾ। ਤੋ ਖੈਰ, ਮੇਰਾ ਮਸਲਾ ਇਹ ਹੈ ਕਿ ਜੇ ਆਪ ਉੱਚੇ ਹੋਏ ਹੋ, ਤੁਹਾਡੇ ਮੋਢਿਆਂ ਦੇ ਉੱਤੇ ਜ਼ਿੰਮੇਵਾਰੀ ਆਈ ਹੈ, ਤੇ ਫਿਰ ਉਸ ਜ਼ਿੰਮੇਵਾਰੀ ਨੂੰ ਬਾਖੂਬੀ ਢੰਗ ਦੇ ਨਾਲ ਨਿਭਾਉਣ ਦਾ ਯਤਨ ਕਰੋ, ਤਾਂ ਕਿ ਲੋਕ ਤੁਹਾਡੇ ਨਾਲ ਜੁੜੇ ਵੀ ਰਹਿਣ, ਤੁਹਾਡੇ ਤੇ ਬਲੀਵ ਵੀ ਕਰ ਪਾਉਣ।